ਉੱਥੇ ਲੈ ਜਾਓ, ਉੱਥੇ।
ਬਾਈ ਜੀ, ਆਹ ਸਾਡੇ ਪਿੰਡ ਦੀ ਢਾਬ ਆ ਤੇ ਆਪਾਂ ਕਹਿੰਦੇ ਗੰਦਾ ਪਾਣੀ ਆ, ਇਹ ਗੰਦਾ ਪਾਣੀ ਨਹੀਂ ਹੈਗਾ ਇਹ। ਇਹ ਪਾਣੀ ਬਹੁਤ ਵਧੀਆ। ਝੋਨਾ ਤੁਹਾਨੂੰ ਦਿਖਾਉਣੇ ਆ, ਬਹੁਤ ਟੌਪ ਦਾ ਝੋਨਾ ਹੋਇਆ। ਬਾਕੀ ਤੋਲੇ ਤੋਂ ਵੱਧ ਪਤਾ ਲੱਗ ਜੂਗਾ, ਮਸ਼ੀਨ ਹੌਲੀ ਹੌਲੀ ਤੁਰਦੀ ਹੈ ਜੀ। ਆਹ ਅਸੀਂ ਮੋਟਰ ਲੱਗੀ ਵੀ ਆ, ਇਹ ਪਾਣੀ ਉਹ ਪਾਈਪਾਂ ਵਿੱਚ ਦੀ ਪੈਂਦਾ, ਪਾਈਪਾਂ ਵਿੱਚ ਦੀ ਹੋ ਕੇ ਇੱਧਰ ਆ ਜਾਂਦਾ ਜੀ। ਇੱਥੇ ਨਿਕਲ ਆਉਂਦਾ ਜੀ ਆਹ ਨੱਕਾ।
ਤੇ ਅਸੀਂ ਢਾਬ ਵਾਲੇ ਪਾਣੀ ਲਾਇਆ ਜੀ ਝੋਨਾ ਦੇਖੋ, ਤੇ ਪੀਲੀ ਪੂਸਾ ਝੋਨਾ ਦੇਖੋ, ਮਸ਼ੀਨ ਮਸਾਂ ਤੁਰਦੀ ਹੈ ਜੀ। ਇੱਕ ਬਾਈ ਜੀ ਆਹ ਨਾ ਭਿੰਡੀਆਂ ਬੀਜ ਦਿਆ ਕਰੋ ਖਾਲ ਵਾਲੀ ਵੱਟ 'ਤੇ, ਤੇ ਤੁਹਾਡੇ ਕੋਲੋਂ ਮੁੱਕਣੀ ਨਹੀਂ ਖਾਣ ਨੂੰ। ਹਲੇ ਵੀ ਲੱਗਦੀਆਂ ਸੀ, ਹੁਣ ਵੀ ਸਬਜ਼ੀ ਬਣਾਉਣੇ ਦੀ, ਪਰ ਭਿੰਡੀਆਂ ਖਾ ਖਾ ਕੇ ਮਨ ਅੱਕ ਗਿਆ ਸਾਡਾ। ਘੱਟੋ ਘੱਟ 60 ਕੁ ਬੂਟੇ, 60 ਕੁ ਬੀਜ ਲਾਏ ਸੀ ਮੈਂ। ਹਾਂਜੀ, ਉਹ ਧੁਰ ਤੱਕ ਦੇਖੋ ਖਾਲ ਦੇ ਭਿੰਡੀਆਂ ਹਲੇ ਵੀ ਲੱਗਦੀਆਂ ਜੀ। ਝੋਨਾ ਦੇਖੋ ਪੂਲਿਆਂ ਵਰਗਾ। ਆਪਾਂ ਕਹਿੰਦੇ ਪਾਣੀ ਮਾੜਾ ਜੀ, ਪਹਿਲਾਂ ਤਾਂ ਸਾਨੂੰ ਵੀ ਕਹਿੰਦੇ ਸੀ ਪਾਣੀ ਮਾੜਾ ਮਾੜਾ ਪਾਣੀ, ਅਸੀਂ ਇਹੀ ਲਾਉਣੇ ਜੀ। ਘੱਟੋ ਘੱਟ 5-7 ਸਾਲ ਹੋ ਗਏ, ਝੋਨਾ ਪੂਰਾ ਵਧੀਆ ਨਿਕਲਦਾ ਜੀ। ਆਹ ਚੱਲੀ ਜਾਂਦੀ ਮਸ਼ੀਨ। ਆਹ ਦੇਖੋ ਜੀ, ਹੁਣ ਦਾਣੇ ਪੈਣਗੇ ਜੀ ਮਸ਼ੀਨ 'ਚ। ਹਾਂ, ਸੌਰੀ, ਆਪਣਾ ਟਰਾਲੀ 'ਚ।